ਇਕ ਕਲੋ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹ ਲੱਭ ਰੰਜਸ਼ ਆ ਗਈ ਸੀ ਨਹੀਂ ਜੇ ਕੋਈ ਰੰਜਸ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਈ ਜੀ ਆ ਹਾਂਜੀ ਰਾਤੀ ਆਇਆ ਆ ਹਾਂਜੀ ਵਿਆਹ ਵਿਆਹ ਬੱਚੇ ਕੁਝ ਨਹੀਂ ਹੈਗੇ ਬੀਬੀ ਚ ਲੱਗੀ ਜੇ ਹਾਂਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਪ੍ਰਾਣ ਮਾਤਾ ਆਹਾਂਜੀ ਲਖਾਈ ਉਹ ਪ੍ਰਾਣ ਨੇ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਨੂੰ ਪੁੱਜ ਦੇ ਮੁੰਡੇ ਨੇ ਫੋਨ ਕੀਤਾ ਹਾਲੇ ਇਹਨਾਂ ਦਾ ਝਗੜਾ ਹੋਇਆ ਦੋ ਕੁ ਦਿਨ ਹੋਏ ਪਹਿਲਾਂ ਮੁੰਡੇ ਦਾ ਨਾਮ ਤੇ ਪਰੈਟੀ ਹੈ ਪਿੰਡ ਦੇ ਨੇ ਹਾਂਜੀ ਉਹਨੇ ਮੁੰਡੇ ਮੱਡੇ ਸਿੱਧੇ ਇੱਕ ਦਿਨ ਹਥਿਆਰ ਧੁਰ ਲੈ ਕੇ ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਘਰ ਚ ਲੋ ਆਂਦੇ ਵੀ ਨਹੀਂ ਅਹੀ ਨਹੀਂ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਹੁਣ ਇਸੇ ਰੰਝੇ ਚ ਕੀ ਇਹ ਦੀ ਹੈਗੀ 21 ਸਾਲ ਕਦੋਂ ਵੀ ਕਰੋ ਗਿਆ ਕਰੋ ਸਾਮੀ ਗਿਆ ਸੀ 6 ਵਜੇ ਲੈ ਆਇਆ ਮੜਾ ਨਹੀਂ ਨਹੀਂ ਕੀ ਕਹਿ ਕੇ ਗਿਆ ਕੋਈ ਨਹੀਂ ਕਹਿੰਦੇ ਅਹੀ ਅੱਗੇ ਸੈਰ ਹੋ ਗਏ ਤੁਹਾਨੂੰ ਕੋਈ ਪਤਾ ਲੱਗਾਇਆ ਇਹ ਸਾਨੂੰ ਹੁਣ ਪਤਾ ਲੱਗਾ ਜੀ ਅਸੀਂ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਛੱਟਾਂ ਲੱਗੀਆਂ ਵੀ ਜਿੰਨੂੰ ਇੱਥੇ ਇੱਥੇ ਤੇ ਇਹਦੀ ਧੂਆ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਵਾ ਧੂਆ ਤਾਂ ਪਿੰਡ ਵੀ ਲੱਗੇ ਦੂਰ ਹੈ ਥੋੜੀ ਜਾ ਪਿੰਡ ਆ ਉਹ ਹਾਂਜੀ ਕੀ ਚਾਹੁੰਦੇ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਨੇ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੱਗੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹਗਾਇਆ ਵਾ ਕੋਣ ਕੋਣ ਕੋਈ ਕੁਝ ਉਹਨਾਂ ਨੂੰ ਹੋਣਗੇ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋ ਕੇ ਚਾਏ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅੱਜ ਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਲਗਭਗ ਉਮਰ 30 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ ਕਿੱਦਾਂ ਹੋਈ ਜੜ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ ਛਾਟੀ 'ਚ ਝਗੜਾ ਹੈ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਹੈ ਹੋ ਜਾਗਾ ਕੱਲ ਅਜੇ ਪਿੰਡੇ ਚੰਗਰ ਪਲਾਤ ਤੁਰਿਆ ਫਿਰਨ ਰਿਹਾ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆ ਗੱਲ ਕੰਪਲੇਨ ਪੁਲਿਸ ਕੋ ਪਹੁੰਚ ਗਈ ਜੀ ਪੁਲਿਸ ਨੂੰ ਕਰਤੀ ਕੰਪਲੇਨ ਇਹ ਕੱਲੋ ਕੱਲ੍ਹ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹ ਜੋ ਆ ਪਤਾ ਨਹੀਂ ਜੇ ਕਿੰਨੇ ਕੀਤਾਣ ਇਹਨਾਂ ਨੂੰ ਰੰਜਸ਼ ਆ ਗਈ ਸੀ ਨਹੀਂ ਜੇ ਕੋਈ ਰੰਜਸ਼ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂਜੀ ਰਾਤੀ ਆਇਆ ਵਿਆਹ ਹਾਂਜੀ ਵਿਆਹ ਹੈ ਵਿਆਹ ਬੱਚੇ ਬੱਚੇ ਕੋਈ ਨਹੀਂ ਹੈਗੇ ਬੀਬੀ ਚ ਲੱਗੀ ਹੈ ਹਾਂਜੀ ਠੀਕ ਹੈ ਨਾ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਪਰਮਾਤਮਾ ਦੇ हां जी लिखाई हो पुराने कितना पता लगा थानू सानू पुई दे मुंडे ने फोन इत्ते तकरीबन सानू 9:30 10:00 बजे इंफॉर्मेशन मिली है कि एक डेड बॉडी है इत्ते अपना ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਐ ਐਸ ਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਹੀ ਸਟ੍ਰੀਗਟ ਕਰ ਰਹੇ ਆ ਇਹਦੇ ਵਿੱਚ ਇਹ ਵਿਜੇ ਆ son of ਸੁਲਖਣ ਸਿੰਘ ਹਰ ਦੋ ਘੰਟੇ ਦਾ ਰਹਿਣ ਵਾਲਾ ਜੀ ਇਹਦੀ ਡੈੱਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ